ਅੱਜ ਦਰਬਾਰ ਸਾਹਿਬ ਵਿਖੇ ਡਿਊਟੀ ਤੇ ਸੇਵਾਦਾਰ ਦੀ ਡਿਊਟੀ ਨਿਭਾਉਂਦੇ ਹੋਏ ਸੁਖਬੀਰ ਬਾਦਲ ਤੇ ਹਮਲੇ ਤੋਂ ਬਾਅਦ ADGP ਅਮਨ ਕਾਨੂੰਨ SP S Parmar ਅਤੇ ਜ਼ਿਲ੍ਹਾ ਪੁਲਿਸ ਸਮੇਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਦੌਰਾ ਕਰਕੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਜ਼ਿਕਰਯੋਗ ਹੈ ਕਿ ਸੁਖਬੀਰ ਸਿੰਘ ਬਾਦਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀਰਵਾਰ ਨੂੰ ਆਉਣਗੇ, ਜਿਸ ਨੂੰ ਲੈ ਕੇ ਅੱਜ ADGP ਅਮਨ ਕਾਨੂੰਨ SP S Parmar ਤੇ ਜ਼ਿਲ੍ਹਾ ਰੂਪਨਗਰ ਦੇ SSP Gulneet Singh Khurana ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪੁੱਜੇ ਤੇ ਉਹਨਾਂ ਨੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਅੱਜ ਦੇ ਹੋਏ ਘਟਨਾਕ੍ਰਮ ਤੋਂ ਬਾਅਦ ਸਮੁੱਚੇ ਪੰਜਾਬ ਵਿੱਚ ਸਿਕਿਉਰਿਟੀ ਵਧਾਈ ਗਈ ਹੈ ਤੇ ਅੱਜ ਜਿੱਥੇ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਹਨ, ਉੱਥੇ ਉਹਨਾਂ ਵੱਲੋਂ ਸਿਕਿਉਰਿਟੀ ਦਾ ਵੀ ਜਾਇਜ਼ਾ ਲਿਆ ਗਿਆ।
ਕੀ ਹਾਲ ਹੈ ਟਾਵਾ ਜੀ?
ਠੀਕ ਹੈ ਸਰ।
ਮੱਥਾ ਤਾਂ ਇੰਟੀਗਰਲ ਹੀ ਹੈ, ਜਦੋਂ ਗੁਰੂ ਘਰ ਜਾਈਏ ਮੱਥਾ ਟੇਕੀਦਾ। ਤੇ ਦੂਸਰੀ ਗੱਲ ਹੈ ਤੇ ਸਿਕਿਉਰਿਟੀ ਸੈਟਅਪ ਨੂੰ ਚੈੱਕ ਕਰਨਾ ਹੁੰਦਾ, ਇਵੈਲੂਏਟ ਕਰਦੇ ਰਹੀਦਾ ਪੀਰੀਓਡਿਕਲੀ, ਤਾਂ ਕਿ ਰਿਲੀਜੀਅਸ ਥਾਵਾਂ ਦੀ ਸੈਂਕਟਿਟੀ ਤੇ ਸਿਕਿਉਰਿਟੀ ਬਣੀ ਰਹੇ।
ਇੱਕ ਮੰਦਭਾਗੀ ਘਟਨਾ ਅੱਜ ਦਰਬਾਰ ਸਾਹਿਬ ਵਿਖੇ ਵਾਪਰੀ ਹੈ, ਗੋਲੀ ਚਲਾਉਣ ਦੀ ਜਿਹੜੀ ਗੋਲੀ ਚਲਾਈ ਗਈ ਹੈ, ਸੁਖਬੀਰ ਸਿੰਘ ਬਾਦਲ ਉੱਥੇ ਸੇਵਾ ਦੇ ਉੱਪਰ ਮੌਜੂਦ ਸੀਗੇ, ਉਹਨੂੰ ਲੈ ਕੇ ਵੀ ਜਿਹੜਾ ਖਾਸ ਤੌਰ ਤੇ ਸਿਕਿਉਰਿਟੀ ਤੇ ਜਿਹੜੀ ਦੁਬਾਰਾ ਰੀਵੈਲੂਏਟ ਕੀਤੀ ਗਈ ਹੈ।
ਉਹ ਤਾਂ ਤੁਸੀਂ ਦੇਖਿਆ ਹੋਣਾ, ਉਹ ਕਮਿਸ਼ਨਰ ਸਾਹਿਬ ਨੇ ਬਰੀਫ ਕਰ ਦਿੱਤਾ ਮੀਡੀਆ ਨੂੰ ਕਿੱਦਾਂ ਹੋਇਆ, ਕੌਣ ਬੰਦਾ ਸੀ, ਤੇ ਮੇਰੇ ਖਿਆਲ ਉਹ ਘਟਨਾ ਤੇ ਟਲ ਗਈ ਹੈ। ਤੇ ਉਹਦੇ in the light of that incident ਤੇ ਸਾਰੇ ਪੰਜਾਬ ਦੇ ਵਿੱਚ ਹੀ ਨੈਚੁਰਲੀ ਉਹਦਾ ਇਫੈਕਟ ਪੈਂਦਾ ਹੈਗਾ, ਤੇ ਸਾਰੀ ਜਗ੍ਹਾ ਹੀ ਅਸੀਂ ਰੀਵਿਜ਼ਿਟ ਕਰਦੇ ਹਾਂ ਸਿਕਿਉਰਿਟੀ ਸੈਟਅਪ ਨੂੰ ਤੇ ਟਾਰਗੇਟ ਹਾਰਡਨਿੰਗ ਕਰਦੇ ਹਾਂ, ਤੇ ਉਹਦੇ ਕੰਟੀਨਿਊਸ਼ਨ ਦੇ ਵਿੱਚ ਹੀ ਸਾਰੇ ਅਫਸਰ ਸਾਰੀ ਜਗ੍ਹਾ ਦੇਖਦੇ ਨੇ, ਇਵੈਲੂਏਟ ਕਰਦੇ ਨੇ।
ਜਿਸ ਤਰ੍ਹਾਂ ਕਿਹਾ ਜਾਂਦਾ ਹੈ ਵੀ ਕੱਲ੍ਹ ਸੁਖਬੀਰ ਜੀ ਨੇ ਆਉਣਾ ਹੈ, ਉਹਦੇ ਉਸ ਪਰਪਸ ਨੂੰ ਵੀ ਸਿਕਿਉਰਿਟੀ ਟਾਈਟ ਕੀਤੀ ਗਈ।
ਇਹ ਸਾਰੀ ਜਗ੍ਹਾ ਹੀ ਕਰ ਰਹੇ ਆ ਤੇ ਤਖਤ ਸਾਹਿਬ ਨੂੰ ਵੀ ਤਾਂ ਨੈਚੁਰਲੀ ਦੇਖਣਾ ਹੀ ਪਏਗਾ।
ਸੰਗਤ ਨੂੰ ਤਾਂ ਨਹੀਂ ਕੋਈ ਦਿੱਕਤ ਆਈ, ਕਿਉਂਕਿ ਸੰਗਤ ਵੀ ਵੱਡੀ ਗਿਣਤੀ 'ਚ ਮੱਥਾ ਟੇਕਣ ਆਉਂਦੀ ਹੈ, ਕਿਸ ਤਰ੍ਹਾਂ?
ਨਹੀਂ, ਸੰਗਤ ਨੂੰ ਕਦੀ ਮੁਸ਼ਕਲ ਆਉਣ ਹੀ ਨਹੀਂ ਦਿੱਤੀ। ਤੁਸੀਂ ਦੇਖੋ, ਇੱਥੇ 300 ਸਾਲਾ ਹੋ ਗਿਆ, ਬਾਕੀ ਕਿੰਨੇ ਰਿਲੀਜੀਅਸ ਇੰਸੀਡੈਂਟ ਹੁੰਦੇ ਨੇ, ਵੱਡੇ ਵੱਡੇ ਜਿਹੜੇ ਹੁੰਦੇ ਨੇ ਪ੍ਰੋਗਰਾਮਸ ਹੁੰਦੇ ਨੇ, ਉਹਦੇ 'ਚ ਪੰਜਾਬ ਪੁਲਿਸ ਹਮ ਹਮ ਆ ਕੇ ਪਾਰਟੀਸਪੇਟ ਕਰਦੀ ਹੈ। ਇੱਥੇ ਹਰ ਇੱਕ ਸਾਲ ਵੀ ਮੇਲਾ ਲੱਗਦਾ, ਬਹੁਤ ਜ਼ਿਆਦਾ ਦੂਰੋਂ ਦੂਸਰੇ ਕੰਟਰੀਜ਼ ਤੋਂ ਵੀ ਲੋਕ ਆਉਂਦੇ ਨੇ। ਹਰਿਮੰਦਰ ਸਾਹਿਬ ਤੇ ਰੋਜ਼ ਹੀ ਬਹੁਤ ਜ਼ਿਆਦਾ ਜਨਤਾ ਆਉਂਦੀ ਹੈ ਤੇ Punjab Police really contributes to that.
ਠੀਕ।
ਠੀਕ ਹੈ।